ਫਾਜ਼ਿਲਕਾ ਇਲਾਕੇ ਦੇ ਵਿੱਚ ਹੜ੍ਹ ਆਏ ਹੋਏ ਨੇ, ਉਹਨਾਂ ਪਿੰਡਾਂ ਦੇ ਵਿੱਚ ਪਹੁੰਚੇ ਆ। ਇੱਥੇ ਬੰਨ੍ਹ ਦੇ ਉੱਪਰ ਪਹੁੰਚੇ ਆ ਜਿੱਥੇ ਕਿ ਅ, ਲੋਕਾਂ ਨੂੰ ਜਿਹੜੀ ਰਾਹਤ ਸਮੱਗਰੀ ਜਿਹੜੀ ਪਹੁੰਚਾਈ ਜਾ ਰਹੀ ਹੈ, ਉੱਥੇ ਹੀ ਸ਼੍ਰੋਮਣੀ ਕਮੇਟੀ ਵੱਲੋਂ ਵੀ ਉਪਰਾਲਾ ਕੀਤਾ ਜਾ ਰਿਹਾ ਹੈ। ਤਾਂ ਦਰਬਾਰ ਸਾਹਿਬ ਸ੍ਰੀ ਮੁਕਤਸਰ ਸਾਹਿਬ ਤੋਂ ਸਿੰਘ ਸਾਹਿਬ ਜੀ ਪ੍ਰਸ਼ਾਦੇ ਦੀ ਸੇਵਾ ਲੈ ਕੇ ਆਏ ਨੇ, ਉਹਨਾਂ ਨਾਲ ਆਪਾਂ ਗੱਲਬਾਤ ਕਰਾਂਗੇ। ਸਿੰਘ ਸਾਹਿਬ ਜੀ, ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਸੀਂ ਸੇਵਾ ਲੈ ਕੇ ਆਏ ਹੋ ਇੱਥੇ, ਇਹਨਾਂ ਪਿੰਡਾਂ ਦੇ ਤੁਸੀਂ ਹਾਲਾਤ ਦੇਖੇ, ਕਿਹੜੀ ਕਿਹੜੀ ਜਿਹੜੀ ਸੇਵਾ ਲੈ ਕੇ ਆਏ ਹੋ?
ਅਸੀਂ ਜੀ ਦਾਲ ਫੁਲਕਾ ਲੈ ਕੇ ਆਏ ਹਾਂ ਜੀ ਇੱਕ ਵਾਰੀ ਤਾਂ, ਤੇ ਹੁਣ ਦੇਖਦੇ ਹਾਂ ਵੀ ਜਿਹੜੀ ਇਹਨਾਂ ਦੀ ਮੁੱਖ ਲੋੜ ਹੋਏਗੀ ਉਸ ਤਰੀਕੇ ਨਾਲ ਇਹਨਾਂ ਨਾਲ ਗੱਲਬਾਤ ਕਰਕੇ ਤੇ ਆਪਾਂ ਜਿਹੜੀ ਚੀਜ਼ ਦੀ ਲੋੜ ਹੋਈ ਉਹ ਦਰਬਾਰ ਸਾਹਿਬ ਵੱਲੋਂ ਪੂਰੀ ਕਰਨ ਦੀ ਕੋਸ਼ਿਸ਼ ਕਰਾਂਗੇ ਜੀ।
ਹਾਲਾਤਾਂ ਦੀ ਗੱਲ ਕਰਨ ਤੇ ਕਿਸ ਤਰ੍ਹਾਂ ਦੇ ਹਾਲਾਤ ਬਣੇ ਹੋਏ ਨੇ ਬਾਈ ਜੀ?
ਹਾਲਾਤ ਭਾਜੀ ਬਹੁਤ ਬੁਰਾ ਹਾਲ ਹੋਇਆ ਪਿਆ ਜੀ, ਸਾਰੇ ਪਾਸੇ ਪਾਣੀ ਪਾਣੀ ਹੋਇਆ ਪਿਆ। ਇੱਧਰਲੇ ਕਈ ਪਿੰਡ ਕਹਿੰਦੇ ਵੀ ਕਾਫੀ ਜ਼ਿਆਦਾ ਨੁਕਸਾਨ ਵਿੱਚ ਨੇ, ਤੇ ਕੋਸ਼ਿਸ਼ ਰਹੇਗੀ ਜੀ ਇਹਨਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਚੱਲੀਏ ਅਸੀਂ ਵੀ, ਤੇ ਜਿਹੜੀ ਚੀਜ਼ ਦੀ ਮੁੱਖ ਲੋੜ ਹੋਈ ਅਸੀਂ ਪੂਰੀ ਕਰਨ ਦੀ ਕੋਸ਼ਿਸ਼ ਕਰਾਂਗੇ ਜੀ।
ਜਿਵੇਂ ਅ, ਘਰਾਂ ਦੇ ਵਿੱਚ ਪਾਣੀ ਵੜ ਚੁੱਕਿਆ ਸਾਰੇ ਘਰਾਂ ਦੇ ਵਿੱਚ, ਉੱਥੇ ਗੁਰੂ ਘਰ ਵੀ ਇਹਨਾਂ ਪਿੰਡਾਂ ਦੇ ਵਿੱਚ ਹੈਗੇ ਆ, ਉੱਥੇ ਜੇ ਕੋਈ ਦਿੱਕਤ ਪੈਂਦੀ ਹੈ ਜਿਵੇਂ ਪਾਵਨ ਸਰੂਪ ਹੈ, ਉਹਨਾਂ ਬਾਰੇ ਵੀ ਸ਼੍ਰੋਮਣੀ ਕਮੇਟੀ ਨੇ ਸੋਚਿਆ ਵੀ ਉਹਨਾਂ ਨੂੰ ਸੁਰੱਖਿਅਤ ਥਾਂ ਤੇ ਜਿਹੜਾ ਲੈ ਜਾਣ ਬਾਰੇ?
ਹਾਂਜੀ ਹਾਂਜੀ, ਅਸੀਂ ਸਾਡੇ ਕੱਲ੍ਹ ਭਾਈ ਸਾਹਿਬ ਹੁਣੀ ਪ੍ਰਚਾਰਕ ਸਾਹਿਬ ਸਾਡੇ ਨਾਲ ਨੇ, ਕੱਲ੍ਹ ਇਹ ਗੁਰੂ ਗ੍ਰੰਥ ਸਾਹਿਬ ਸੁਰੱਖਿਅਤ ਥਾਵਾਂ ਤੇ ਇਹਨਾਂ ਨੇ ਪਹੁੰਚਾ ਦਿੱਤੇ ਨੇ ਜੀ।
ਪ੍ਰਚਾਰਕ ਸਾਹਿਬ ਨਾਲ ਨੇ।
ਜੀ, ਕਿਹੜੇ
ਕਿੰਨੇ ਕੇ ਸਰੂਪ ਨੇ ਜਿਹੜੇ ਪਾਵਨ ਸਰੂਪ ਨੇ, ਉਹਨਾਂ ਨੂੰ ਰੈਸਕਿਊ ਕੀਤਾ ਗਿਆ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਾਮ ਵਾਲੇ ਪੱਤਨ ਤੋਂ ਲੈ ਕੇ ਤਕਰੀਬਨ ਜਿਹੜੇ ਦਰਿਆ ਦੇ ਅੰਡਰ ਦੇ ਵਿੱਚ ਪਿੰਡ ਆ ਚੁੱਕੇ ਨੇ, ਜਿੱਥੇ ਪਾਣੀ ਆ ਚੁੱਕਾ ਹੈ, ਤਕਰੀਬਨ ਵੀਹ ਪਿੰਡ ਨੇ, ਜਿਨ੍ਹਾਂ ਦੇ ਵਿੱਚੋਂ ਰੇਤੇ ਵਾਲੀ ਭੈਣੀ, ਝੰਗੜ ਭੈਣੀ, ਦੋਨਾ ਨਾਨਕਾ, ਗੱਟੀ ਨੰਬਰ ਇੱਕ, ਗੱਟੀ ਨੰਬਰ ਦੋ, ਤੇਜਾ ਰੋਹੇਲਾ, ਰਾਮ ਸਿੰਘ ਵਾਲੀ ਭੈਣੀ ਅਤੇ ਹੋਰ ਕੁਰਕਾ ਹੋ ਗਿਆ, ਗੁੱਦੜ ਭੈਣੀ, ਲਾਧੂਕਾ ਆਦਿ ਜਿਹੜੇ ਹੋਰ ਅਨੇਕਾਂ ਪਿੰਡਾਂ ਦੇ ਵਿੱਚ ਸਤਿਕਾਰ ਸਹਿਤ ਜਿਹੜੇ ਪਾਵਨ ਸਰੂਪ ਨੇ, ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਜੋ ਇਹਨਾਂ ਦਾ ਆਪਣੇ ਪਾਵਨ ਸਰੂਪਾਂ ਨੂੰ ਪਹੁੰਚਾਉਣ ਦਾ ਜੋ ਹੈੱਡਕੁਆਟਰ ਬਣਾਇਆ ਸੀ, ਗੁਰਦੁਆਰਾ ਸ਼੍ਰੀ ਗੁਰੂ ਸਿੰਘ ਸਭਾ ਫਾਜ਼ਿਲਕਾ ਵਿਖੇ ਜਿਹੜਾ ਉਹਨਾਂ ਨੂੰ ਪਹੁੰਚਾਇਆ ਗਿਆ ਹੈ। ਤੇ ਇਸ ਦੇ ਨਾਲ ਹੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਪ੍ਰਧਾਨ ਜੀ ਧਾਮੀ ਜੀ ਦੇ ਆਦੇਸ਼ਾਂ ਅਨੁਸਾਰ ਹੜ੍ਹ ਪ੍ਰਭਾਵਿਤ ਇਲਾਕੇ ਨੂੰ ਜਿਹੜੀ ਹੈ ਗੁਰੂ ਕੇ ਲੰਗਰ ਦੀ ਜਿਹੜੀ ਸੁਵਿਧਾ ਹੈ ਤੁਹਾਡੇ ਸਾਹਮਣੇ ਉਹ ਦੇ ਰਹੇ ਹਾਂ। ਇੱਥੋਂ ਦੇ ਬਹੁਤ ਹੀ ਸਤਿਕਾਰਯੋਗ ਸਰਦਾਰ ਸੂਬਾ ਸਿੰਘ ਜੀ ਮੈਂਬਰ ਡੱਬਵਾਲਾ ਹਲਕਾ ਫਾਜ਼ਿਲਕਾ ਦੇ ਵਿੱਚੋਂ ਜਿਹੜੇ ਨੇ ਸਮੂਹ ਸ਼੍ਰੀ ਮੁਕਤਸਰ ਸਾਹਿਬ ਦੀ ਜੋ ਲੰਗਰ ਵਾਲੀ ਟੀਮ ਹੈ, ਸਾਡੇ ਕੋਲ ਇੱਥੇ ਸਤਿਕਾਰਯੋਗ ਮੈਨੇਜਰ ਸਾਹਿਬ ਪਹੁੰਚੇ ਹੋਏ ਨੇ, ਸਾਰੀ ਟੀਮ ਪਹੁੰਚੀ ਹੋਈ ਹੈ। ਜਿਹੜੇ ਹੜ੍ਹ ਪੀੜਤ ਜਿਹੜੇ ਇਲਾਕੇ ਦੇ ਵਿੱਚ ਜਿਹੜੀ ਸੰਗਤਾਂ ਨੇ ਉਹਨਾਂ ਨੂੰ ਲੰਗਰ ਮੁਹੱਈਆ ਕਰਵਾਇਆ ਜਾ ਰਿਹਾ ਹੈ। ਸ਼੍ਰੋਮਣੀ ਕਮੇਟੀ ਅੱਗੇ ਵੀ ਚਟਾਨ ਤਰ੍ਹਾਂ ਸਾਰੀਆਂ ਸੰਗਤਾਂ ਦੇ ਨਾਲ ਕੁਦਰਤੀ ਆਫਤਾਂ ਦੇ ਵਿੱਚ ਖੜੀ ਹੈ, ਅੱਜ ਵੀ ਖੜੀ ਹੈ। ਗੁਰੂ ਕਿਰਪਾ ਕਰੇ ਅੱਗੇ ਵੀ ਕੋਈ ਲੋੜ ਪਵੇ ਤਾਂ ਸ਼੍ਰੋਮਣੀ ਕਮੇਟੀ ਦੀ ਜਿਹੜੀ ਸਮੂਹ ਸੰਸਥਾ ਰੀੜ੍ਹ ਦੀ ਹੱਡੀ ਹੈ, ਉਹ ਸਾਰੀ ਸੰਗਤਾਂ ਦੇ ਨਾਲ ਚਟਾਨ ਤਰ੍ਹਾਂ ਚਟਾਨ ਦੇ ਨਾਲ ਖੜੀ ਰਹੇਗੀ, ਖੜੀ ਹੈ ਤੇ ਖੜੀ ਵੀ ਰਹੇਗੀ।
ਸਿੰਘ ਸਾਹਿਬ ਜੀ, ਜਿਵੇਂ ਲੰਗਰ ਦੀ ਸੇਵਾ ਤਾਂ ਸ਼੍ਰੋਮਣੀ ਕਮੇਟੀ ਵੱਲੋਂ ਕੀਤੀ ਜਾ ਰਹੀ ਹੈ, ਇਸ ਤੋਂ ਇਲਾਵਾ ਹੋਰ ਵੀ ਜਿਹੜੀਆਂ ਸਮੱਸਿਆਵਾਂ ਹੁੰਦੀਆਂ ਜਿਵੇਂ ਦਵਾਈਆਂ ਨੂੰ ਲੈ ਕੇ ਆ ਜਾਂ ਹੋਰ ਜਿਹੜੀਆਂ ਜਿਹੜੀ ਸੰਸਥਾ ਇਹ ਹੋਰ ਕੀ ਕਰ ਰਹੀ ਹੈ ਲੋਕ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰਦਾਰ ਜੈ ਸਰਦਾਰ ਅਰਜਿੰਦਰ ਸਿੰਘ ਜੀ ਧਾਮੀ, ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਦਿਸ਼ਾ ਨਿਰਦੇਸ਼ ਮੁਤਾਬਕ ਜਥੇਦਾਰ ਸੂਬਾ ਸਿੰਘ ਜੀ ਮੈਂਬਰ ਐਸਜੀਪੀਸੀ ਹਲਕਾ ਫਾਜ਼ਿਲਕਾ ਦੀ ਰਹਿਨੁਮਾਈ ਹੇਠ ਜੋ ਵੀ ਇਸ ਪਿੰਡਾਂ ਨੂੰ ਲੋੜ ਹੋਊਗੀ, ਕਿਉਂਕਿ ਸਾਰੀ ਉਮਰ ਇਸ ਪਿੰਡ ਨੇ ਸ਼੍ਰੋਮਣੀ ਕਮੇਟੀ ਦਾ ਹਲਕੇ ਪਿੰਡਾਂ ਨੇ ਬਹੁਤ ਸਾਥ ਦਿੱਤਾ। ਪ੍ਰਸ਼ਾਸਨ ਨਾਲ ਗੱਲ ਕਰਕੇ ਜੋ ਵੀ ਪ੍ਰਸ਼ਾਸਨ ਨੂੰ ਜਾਂ ਹਲਕੇ ਦੇ ਲੋਕਾਂ ਨੂੰ, ਪਿੰਡ ਨੂੰ ਜੋ ਵੀ ਲੋੜ ਹੋਊਗੀ, ਉਹ ਨਿਰਵਿਘਨ ਜਾਰੀ ਰੱਖਾਂਗੇ। ਦਵਾਈਆਂ ਦੀ ਹੋਈ, ਮਕਾਨ ਢੱਠਿਆਂ ਦੀ ਹੋਈ, ਜੋ ਵੀ ਜਿੰਨੇ ਜੋਗੀ ਸ਼੍ਰੋਮਣੀ ਕਮੇਟੀ ਹੋਈ, ਉਹਨਾਂ ਹੀ ਵੱਧ ਤੋਂ ਵੱਧ ਨਿਰਵਿਘਨ ਸੇਵਾ ਚੱਲੂਗੀ।